ਤਾਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਜੀ, ਰੋਸ਼ਨੀ ਦਾ ਤਿਉਹਾਰ ਦੀਵਾਲੀ ਚੰਦ ਦਿਨਾਂ ਦੇ ਵਿੱਚ ਆਉਣ ਜਾ ਰਿਹਾ ਹੈ, ਜਿਹਨੂੰ ਲੈ ਕੇ AV18 ਵੱਲੋਂ ਇੱਕ ਡਰਾਈਵ ਚਲਾਈ ਜਾ ਰਹੀ ਹੈ ਜੀ, ਜਿਹਦੇ ਵਿੱਚ ਅਸੀਂ ਸ਼ਹਿਰ ਦੀਆਂ ਪ੍ਰਭਾਵਸ਼ਾਲੀ ਤੇ ਨਾਮਵਰ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ, ਜਿਹੜੇ ਕਿ ਤੁਹਾਨੂੰ ਦੀਵਾਲੀ ਵਿਸ਼ੇਸ਼ ਵੀ ਦਿੰਦੇ ਨੇ ਤੇ ਬਹੁਤ ਵਧੀਆ ਸਕਾਰਾਤਮਕ ਤੁਹਾਨੂੰ ਸੱਦਾ ਵੀ ਦਿੰਦੇ ਨੇ, ਜਿਹਦੇ ਨਾਲ ਕਿ ਤੁਸੀਂ ਆਪਣੀ ਜੀਵਨੀ ਦੇ ਵਿੱਚ ਖੁਸ਼ੀ ਖੁਸ਼ਹਾਲੀ ਨਾਲ ਤਿਉਹਾਰ ਤੇ ਜ਼ਿੰਦਗੀ ਕੱਟ ਸਕੋ। ਉਸੇ ਲੜੀ ਤਹਿਤ ਅੱਜ ਜਿਹੜੀ ਸ਼ਖਸੀਅਤਾਂ ਨਾਲ ਤੁਹਾਡੀ ਅਸੀਂ ਮੁਲਾਕਾਤ ਕਰਾਉਣ ਲੱਗੇ ਹਾਂ, ਸ਼ਹਿਰ ਦੇ ਵਿੱਚ ਉਹਨਾਂ ਦਾ ਨਾਮ ਕਿਸੇ ਵੀ ਪਹਿਚਾਣ ਦਾ ਮੁਹਤਾਜ ਨਹੀਂ ਹੈਗਾ, ਚਾਹੇ ਸਮਾਜ ਸੇਵਾ ਦੇ ਕੰਮ ਹੋਣ, ਚਾਹੇ ਧਾਰਮਿਕ ਸੇਵਾ ਦੇ ਕੰਮ ਹੋਣ, ਜਾਂ ਸਮਾਜ ਦੇ ਵਿੱਚ ਕਿਸੇ ਵੀ ਜ਼ਰੂਰਤ ਹੋਵੇ ਤਾਂ ਉਹਨਾਂ ਨੇ ਹਮੇਸ਼ਾ ਆਪਣੀ ਉਪਸਥਿਤੀ ਹੈ, ਆਪਣਾ ਯੋਗਦਾਨ ਹੈ ਜਿਹੜਾ ਆਪਣੀ ਵਿੱਥ ਤੋਂ, ਆਪਣੀ ਚਾਦਰ ਤੋਂ ਵੱਧ ਕੇ ਕਰਾਇਆ ਹੋਇਆ। ਤੇ ਮਹਾਰਾਜ ਨੇ, ਪ੍ਰਭੂ ਸ਼੍ਰੀ ਰਾਮ ਨੇ ਉਨੀ ਉਹਨਾਂ ਨੂੰ ਭਾਗ ਲਾਏ ਨੇ ਕਿ ਸ਼ਹਿਰ ਉਹਨਾਂ ਦਾ ਰਿਣੀ ਹੈ ਇੱਕ ਤਰ੍ਹਾਂ ਦਾ, ਕਿਉਂਕਿ ਸ਼੍ਰੀ ਰਾਮ ਮੰਦਿਰ ਜਿਹੜਾ ਸਾਡੇ ਖੰਨੇ ਦੇ ਵਿੱਚ ਸ਼੍ਰੀ ਰਾਮ ਮੰਦਿਰ ਦਾ ਦੁਬਾਰਾ ਨਿਰਮਾਣ ਹੋਇਆ, ਉਹਦੇ ਵਿੱਚ ਉਹਨਾਂ ਦਾ ਯੋਗਦਾਨ ਕਹਿ ਲਈਏ, ਮਾਂ ਅੰਨਪੂਰਨਾ ਰਸੋਈ 'ਚ ਉਹਨਾਂ ਦਾ ਯੋਗਦਾਨ ਕਹਿ ਲਈਏ, ਖੱਤਰੀ ਚੇਤਨਾ ਮੰਚ 'ਚ ਉਹਨਾਂ ਦਾ ਯੋਗਦਾਨ ਕਹਿ ਲਈਏ, ਮਾਤਾ ਕੌਸ਼ੱਲਿਆ ਸੇਵਾ ਕੇਂਦਰ 'ਚ ਉਹਨਾਂ ਦਾ ਯੋਗਦਾਨ ਕਹਿ ਲਈਏ, ਹਜੇ ਘੱਟੋ ਘੱਟ 5 ਤੋਂ 7 ਅਜਿਹੇ ਸੰਸਥਾਨ ਹੋਰ ਨੇ ਜਿਨ੍ਹਾਂ ਦਾ ਮੈਂ ਨਾਮ ਲੈਣੋਂ ਹਜੇ ਰਹਿ ਗਿਆ। ਆਓ ਗੱਲ ਕਰਦੇ ਹਾਂ ਸਾਡੇ ਸ਼ਹਿਰ ਦੀਆਂ ਮਾਣਮੱਤੀਆਂ ਸ਼ਖਸੀਅਤਾਂ ਰਜਿੰਦਰ ਪੁਰੀ ਜੀ ਤੇ ਹੰਸਰਾਜ ਬਿਰਾਨੀ ਜੀ ਦੇ ਨਾਲ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ।
ਜੈ ਸ਼੍ਰੀ ਰਾਮ ਜੀ।
ਪੁਰੀ ਸਾਹਿਬ, ਆਪਾਂ ਦੇਖਿਆ ਵਾ ਕਿ ਸਮਾਜ ਦੇ ਵਿੱਚ, ਧਰਮ ਦੇ ਵਿੱਚ ਕਿਸੇ ਵੀ ਕੰਮ ਜਦੋਂ ਯੋਗਦਾਨ ਦੀ ਲੋੜ ਹੁੰਦੀ ਹੈ ਤਾਂ ਉਦੋਂ ਹੀ ਪਤਾ ਲੱਗਦਾ ਵਾ ਜੀ ਪੁਰੀ ਸਾਹਿਬ ਕਰ ਗਏ। ਪੁਰੀ ਸਾਹਿਬ ਸਾਡੇ ਸ਼ਹਿਰ ਦੇ ਇੱਕ ਤਰ੍ਹਾਂ ਦੇ ਲਾ ਲਈਏ ਤਾਂ ਮੈਂਟੋਰ ਨੇ ਜੀ ਇਹ ਚੀਜ਼ਾਂ ਦੇ ਵਿੱਚ। ਸਰ, ਮਾਂ ਅੰਨਪੂਰਨਾ ਰਸੋਈ ਕਿਸੇ ਪਹਿਚਾਣ ਦੀ ਮੁਹਤਾਜ ਨਹੀਂ ਹੈਗੀ, ਸਮਰਾਲਾ ਰੋਡ ਕਹਿ ਲਈਏ, ਹੋਰ ਜਗ੍ਹਾ ਕਹਿ ਲਈਏ, ਤੇ ਹੁਣ ਜਿਹੜਾ ਪ੍ਰਭੂ ਸ਼੍ਰੀ ਰਾਮ ਦੇ ਸਾਹਮਣੇ ਚਾਂਦਲਾ ਮਾਰਕੀਟ ਦੇ ਵਿੱਚ ਇਹ ਜਿਹੜਾ ਭੋਜ ਸਟਾਰਟ ਕੀਤਾ ਵਾ ਸਰ, ਇਹਦੇ ਬਾਰੇ ਵੀ ਜ਼ਰੂਰ ਦੱਸ ਦਿਓ ਤਾਂ ਕਿ ਜਿਹੜੇ ਜ਼ਰੂਰਤਮੰਦ ਲੋਕ ਨੇ ਉਹ ਇਸ ਚੀਜ਼ ਦਾ ਬੈਨੀਫਿਟ ਲੈ ਸਕਣ।
ਪਹਿਲਾਂ ਤਾਂ ਮੈਂ ਤੁਹਾਨੂੰ ਦੱਸੂੰਗਾ ਜੀ, ਭਗਵਾਨ ਸ਼੍ਰੀ ਰਾਮ ਦਾ ਮੰਦਿਰ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਬਣਿਆ। ਇਹ ਬਹੁਤ ਪੁਰਾਣਾ ਮੰਦਿਰ ਹੈ, ਤਕਰੀਬਨ ਤੁਸੀਂ ਇਹਨੂੰ ਕਹਿ ਸਕਦੇ ਹੋ 200 ਸਾਲ ਪੁਰਾਣਾ ਮੰਦਿਰ ਹੈ।
ਮੈਂ ਵੀ ਕਾਫੀ ਸਮੇਂ ਤੋਂ ਮੰਦਿਰ ਦੇ ਵਿੱਚ ਆਉਂਦਾ ਸੀਗਾ। 200 ਸਾਲ ਬਾਅਦ ਬਿਲਡਿੰਗ ਹੋਰ ਖੰਡਿਤ ਹੋ ਜਾਂਦੇ ਹਾਂ। ਅਸੀਂ ਸ਼ਹਿਰ ਵਾਸੀਆਂ ਨੂੰ ਸਹਿਯੋਗ ਲੈ ਕੇ ਰਾਮ ਮੰਦਿਰ ਦਾ ਜੀਰਨੋਧਾਰ ਕੀਤਾ ਔਰ ਮੇਰਾ ਖਿਆਲ ਹੈ ਵੀ ਅਸੀਂ ਜਿਹਨੂੰ ਵੀ, ਸਾਨੂੰ ਕਿਸੇ ਕੋਲ ਜਾਣ ਦੀ ਲੋੜ ਨਹੀਂ ਪਈ। ਜਿਹਨੂੰ ਅਸੀਂ ਫੋਨ ਕਰਦੇ ਸੀ ਵੀ ਭਗਵਾਨ ਰਾਮ ਦਾ ਮੰਦਿਰ ਬਣ ਰਿਹਾ, ਉਹ ਐਵੇਂ ਕਹਿੰਦੇ ਸੀ ਵੀ ਸਾਨੂੰ ਦੱਸੋ ਅਸੀਂ ਕਿੰਨੇ ਪੈਸੇ ਭੇਜੀਏ। ਔਰ ਅਦਭੁਤ ਮੰਦਿਰ ਬਣਿਆ, ਭਗਵਾਨ ਰਾਮ ਪਰਿਵਾਰ ਵਿਰਾਜਮਾਨ ਹੈ, ਸ਼ਕਤੀਸ਼ਾਲੀ ਹਨੂੰਮਾਨ ਜੀ ਵਿਰਾਜਮਾਨ ਹੈ, ਦੁਰਗਾ ਮਾਤਾ ਵਿਰਾਜਮਾਨ ਹੈ, ਸ਼ਿਵਲਿੰਗ ਹੈਗੇ ਹੈ ਵਿਰਾਜਮਾਨ। ਮੈਂ ਤਾਂ ਹੁਣ ਸ਼ਹਿਰ ਵਾਸੀਆਂ ਨੂੰ ਇੰਨਾ ਕੁਛ ਹੋਣ ਤੋਂ ਬਾਅਦ ਸ਼ਹਿਰ ਵਾਸੀਆਂ ਦੀ ਇੱਛਾ ਸੀ ਵੀ ਰਾਮ ਮੰਦਿਰ ਦੇ ਵਿੱਚ ਇੱਕ ਹੁਣ ਲੰਗਰ ਵੀ ਹੋਣਾ ਚਾਹੀਦਾ, ਕਿਉਂਕਿ ਇਹ ਜਿਹੜਾ ਮੰਦਿਰ ਹੈ ਇਹ ਸ਼ਹਿਰ ਦਾ ਇੱਕ ਉਹ ਮੰਦਿਰ ਬਣ ਗਿਆ ਵੀ ਜਿੱਥੇ ਤੁਸੀਂ ਜਿੰਨੇ ਵੀ ਆਪਣੇ ਸਨਾਤਨ ਧਰਮ ਦੇ ਕੰਮ ਆਉਂਦੇ ਆ, ਜਿਵੇਂ ਹੁਣ ਦੀਵਾਲੀ ਆ ਰਹੀ ਹੈ ਵੀ ਦੀਵਾਲੀ ਦੀ ਡੇਟ ਦੱਸੋ ਤਾਂ ਕਿ ਅਸੀਂ ਇੱਕੋ ਦਿਨ ਦੀਵਾਲੀਆਂ ਮਨਾ ਸਕੀਏ। ਅਸੀਂ ਸਾਰੇ ਬ੍ਰਾਹਮਣਾਂ ਨੂੰ ਵੀ ਕਿਹਾ ਸੀ, ਆਪਣੇ ਬ੍ਰਾਹਮਣਾਂ ਨੂੰ ਵੀ ਕਿਹਾ ਹੈ, ਇਹ ਮੈਸੇਜ ਸ਼ਹਿਰ ਦੇ ਵਿੱਚ ਲਗਾਇਆ ਕਰੋ ਦੀਵਾਲੀ ਕਿਸ ਤਰੀਕ ਦੀ ਹੈ। ਫਿਰ ਪੰਡਿਤ ਜੀ ਨੇ ਦੱਸਿਆ ਵੀ ਦੀਵਾਲੀ 21 ਤਰੀਕ ਨੂੰ ਹੀ ਮਨਾਈ ਜਾਏਗੀ। ਅਸੀਂ ਵੀ ਸ਼ਹਿਰ ਵਾਸੀਆਂ ਨੂੰ ਕਹਿੰਦੇ ਹਾਂ ਵੀ ਸਾਰੇ ਰਲ ਕੇ ਦੀਵਾਲੀ ਨੂੰ 21 ਤਰੀਕ ਨੂੰ ਹੀ ਮਨਾਓ। ਦੂਸਰੀ ਗੱਲ, ਹੁਣ ਲੰਗਰ ਸ਼ੁਰੂ ਕੀਤਾ। ਪਹਿਲਾਂ ਵੀ ਹੰਸਰਾਜ ਬਿਰਾਨੀ ਜੀ ਮਾਤਾ ਅੰਨਪੂਰਨਾ ਰਸੋਈ ਦੇ ਨਾਮ 'ਤੇ ਸਮਰਾਲਾ ਚੌਂਕ ਦੇ ਵਿੱਚ ਚਲਾ ਰਹੇ ਸੀ। ਹੁਣ ਇਹ ਫ੍ਰੀ ਲੰਗਰ ਸੇਵਾ ਰਾਮ ਮੰਦਿਰ ਔਰ ਮਾਂ ਅੰਨਪੂਰਨਾ ਦੀ ਤਰਫ ਤੋਂ ਮਾਤਾ ਰਾਮ ਮੰਦਿਰ ਦੇ ਵਿੱਚ ਫ੍ਰੀ ਦੇ ਵਿੱਚ ਲਗਾਇਆ ਗਿਆ, ਕੋਈ ਪੈਸਾ ਨਹੀਂ ਲਿੱਤਾ ਜਾਏਗਾ। ਔਰ ਜਿਹੜੀ ਇੱਥੇ ਦੀ ਵਿਵਸਥਾ ਹੈ ਉਹਦੇ ਕਰਨ ਦੇ ਵਿੱਚ ਸ਼ਹਿਰ ਵਾਸੀ ਬੜਾ ਸਹਿਯੋਗ ਦੇ ਰਹੇ ਹੈ। ਹੁਣੇ ਹੁਣੇ ਅਸੀਂ ਖੜ੍ਹੇ ਸੀ, ਸਾਡੇ ਇੱਕ ਭਾਈ ਸਾਹਿਬ ਆਏ, ਉਹਨਾਂ ਨੇ ਵੀ ਸਾਨੂੰ 5100 ਰੁਪਇਆ ਫੜਾਇਆ। ਇਹ ਰੋਜ਼ ਦਾ ਹੀ ਕੰਮ ਹੈ ਵੀ ਤੁਸੀਂ ਲੰਗਰ ਵਧੀਆ ਚਲਾਓ, ਪੈਸੇ ਦੀ ਕਮੀ ਅਸੀਂ ਨਹੀਂ ਆਉਣ ਦੇਵਾਂਗੇ। ਇਹ ਸਾਰੇ ਸ਼ਹਿਰ ਵਾਸੀਆਂ ਦੀ ਆਵਾਜ਼ ਹੈ। ਸਾਨੂੰ ਇਸ ਆਵਾਜ਼ ਨੂੰ ਸੁਣ ਕੇ ਅਸੀਂ ਲੰਗਰ ਦੀ ਵਿਵਸਥਾ ਲੱਗਦਾ ਹੈ ਵੀ ਇੱਕ ਤਾਂ ਅਸੀਂ ਇੱਥੇ ਲੈਂਟਰ ਪਾਉਣਾ ਤਾਂ ਕਿ ਬਰਸਾਤ ਦੇ ਵਿੱਚ, ਧੁੱਪ ਦੇ ਵਿੱਚ ਹਰ ਇੱਕ ਬੰਦੇ ਨੂੰ ਸਹੂਲਤ ਮਿਲ ਸਕੇ। ਔਰ ਆਉਣ ਵਾਲੇ ਟਾਈਮ ਦੇ ਵਿੱਚ ਲੰਗਰ ਤਾਂ ਸ਼ੁਰੂ ਹੋਏਗਾ ਹੀ ਹੋਏਗਾ, ਅਸੀਂ ਮੈਡੀਕਲ ਦੀਆਂ ਫੈਸਿਲਿਟੀਆਂ ਔਰ ਐਜੂਕੇਸ਼ਨ ਦੀਆਂ ਫੈਸਿਲਿਟੀਆਂ ਵੀ ਮੰਦਿਰ ਦੇ ਵਿੱਚ ਲੈ ਕੇ ਆਵਾਂਗੇ। ਫ੍ਰੀ ਐਜੂਕੇਸ਼ਨ ਦੇ ਵਿੱਚ ਅਸੀਂ ਪੜ੍ਹੇ ਲਿਖੇ ਜਿਹੜੀ ਸਾਡੀਆਂ ਬੇਟੀਆਂ ਹੈ ਉਹਨਾਂ ਨੂੰ ਲਿਆਵਾਂਗੇ, ਜਿਹੜੇ ਨਹੀਂ ਆਪਣੇ ਟਿਊਸ਼ਨ ਫੀਸ ਦੇ ਸਕਦੇ ਉਹਨਾਂ ਨੂੰ ਅਸੀਂ ਫ੍ਰੀ ਪੜ੍ਹਾਵਾਂਗੇ ਇੱਥੇ। ਇਹ ਸਾਡੇ ਅਗਲੇ ਪ੍ਰੋਗਰਾਮ ਹੈ। ਮੈਡੀਕਲ ਦੇ ਵਿੱਚ ਅਸੀਂ ਫ੍ਰੀ ਰੱਖਾਂਗੇ ਮੈਡੀਕਲ ਵੀ ਇੱਥੇ ਪੂਰਾ, ਲੰਗਰ ਵੀ ਫ੍ਰੀ ਰੱਖਾਂਗੇ, ਐਜੂਕੇਸ਼ਨ ਵੀ ਫ੍ਰੀ ਰੱਖਾਂਗੇ, ਮੈਡੀਕਲ ਵੀ ਫ੍ਰੀ ਰੱਖਾਂਗੇ। ਔਰ ਬਸ ਸ਼ਹਿਰ ਵਾਸੀ ਨੂੰ ਇੰਨਾ, ਤੁਸੀਂ ਇੱਥੇ ਚੱਕਰ ਜ਼ਰੂਰ ਲਗਾਓ। ਅਗਰ ਤੁਸੀਂ ਇੱਕ ਵਾਰੀ ਭਗਵਾਨ ਨੂੰ ਪ੍ਰਣਾਮ ਕਰਕੇ ਜਾਓਗੇ ਤਾਂ ਤੁਹਾਡਾ ਦਿਨ ਬਹੁਤ ਵਧੀਆ ਨਿਕਲੇਗਾ ਔਰ ਤੁਹਾਨੂੰ ਕਮੀ ਕੋਈ ਨਹੀਂ ਰਹਿਣੀ।
ਮੈਂ ਇਹੀ ਸੰਦੇਸ਼ ਦਊਂਗਾ ਦੀਵਾਲੀ ਦੇ ਮੌਕੇ ਦੇ ਉੱਪਰ। ਦੀਵਾਲੀ ਦਾ ਤਿਉਹਾਰ ਬੜਾ ਤਿਉਹਾਰ ਹੈ ਹਿੰਦੂ ਧਰਮ ਦੇ ਵਿੱਚ। ਇਸ ਦੇ ਵਿੱਚ ਜ਼ਿਆਦਾ ਖਿਆਲ ਰੱਖਣ ਵਾਲੀ ਚੀਜ਼ ਹੈ ਵੀ ਆਪਾਂ ਜਿਹੜੇ ਵੱਡੇ ਪਟਾਕੇ ਉਹਨਾਂ ਨੂੰ ਨਾ ਚਲਾਈਏ, ਗਰੀਨ ਦੀਵਾਲੀ ਮਨਾਈਏ, ਕਿਉਂਕਿ ਸਾਡੇ ਜਿਹੜੇ ਬਜ਼ੁਰਗ ਹੈ ਜਾਂ ਜਿਹੜੇ ਬਿਮਾਰ ਹੈ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਦੀਵਾਲੀ ਤਾਂ ਹੈ, ਮੰਦਰਾਂ 'ਚ ਆਪਾਂ ਆਪਣਾ ਸਤਸੰਗ ਕਰੀਏ, ਆਪਣੇ ਸਾਥੀਆਂ ਨੂੰ ਮਿਲੀਏ, ਮਠਿਆਈਆਂ ਖਿਲਾਈਏ ਔਰ ਖਾਈਏ। ਜੈ ਸ਼੍ਰੀ ਰਾਮ ਜੀ।
ਬਹੁਤ ਵਧੀਆ ਸਰ ਨੇ ਕਿਹਾ ਵਾ ਕਿ ਗ੍ਰੀਨ ਦੀਵਾਲੀ, ਕਲੀਨ ਦੀਵਾਲੀ ਮਨਾਈਏ ਤੇ ਆਪਸੀ ਭਾਈਚਾਰੇ ਨੂੰ ਮਜ਼ਬੂਤ ਕਰੀਏ, ਇੱਕ ਦੂਜੇ ਨੂੰ ਮਿਲੀਏ, ਇੱਕ ਦੂਜੇ ਨੂੰ ਬੈਸਟ ਵਿਸ਼ੇਸ ਦਈਏ। ਸਾਡੇ ਨਾਲ ਹੰਸਰਾਜ ਬਿਰਾਨੀ ਸਾਹਿਬ ਵੀ ਨੇ। ਜੇਕਰ ਕਹੀਏ ਨਾ ਜੀ ਇੱਕ ਸਿੱਕਾ ਸਮਾਜ ਤੇ ਧਾਰਮਿਕ ਸੇਵਾ ਹੈ, ਉਹਦੇ ਦੋ ਪਹਿਲੂ ਨੇ, ਤਾਂ ਆਹ ਦੋ ਪਹਿਲੂ ਸਾਡੇ ਨਾਲੇ ਖੜੇ ਨੇ। ਬਿਰਾਨੀ ਸਾਹਿਬ, ਬਹੁਤ ਵੱਡਾ ਇਨੀਸ਼ੀਏਟਿਵ ਹੁੰਦਾ, ਬਹੁਤ ਵੱਡਾ ਉਪਰਾਲਾ, ਕਹਿ ਦੇਣਾ ਬੜਾ ਸੌਖਾ ਕਿ ਆਯੋਜਨ ਕਰ ਲਓ, ਬਟ ਉਸ ਆਯੋਜਨ ਨੂੰ ਉਸ ਮੁਕਾਮ ਤੇ ਪਹੁੰਚਾਉਣਾ ਤੇ ਜ਼ਰੂਰਤਮੰਦ ਲੋਕਾਂ ਦੀ ਮਦਦ ਕਰਨਾ ਆਪਣੇ ਆਪ ਦੇ ਵਿੱਚ ਸਰ ਬੜਾ ਚੁਣੌਤੀਪੂਰਨ ਹੁੰਦਾ, ਬਟ ਤੁਸੀਂ ਹਰੇਕ ਚੁਣੌਤੀ ਨੂੰ ਪਾਰ ਕਰਕੇ ਇਸ ਚੀਜ਼ ਨੂੰ ਹਮੇਸ਼ਾ ਸਿੱਧ ਕਰਦੇ ਆਏ ਹੋ ਤੇ ਦੀਵਾਲੀ ਦਾ ਮੌਕਾ ਵੀ ਆ ਰਿਹਾ, ਤਾਂ AV18 ਦੇ ਮਾਧਿਅਮ ਰਾਹੀਂ ਕੀ ਕਹਿਣਾ ਚਾਹੋਗੇ ਸਰ?
ਜੈ ਸ਼੍ਰੀ ਰਾਮ ਜੀ, ਜੈ ਮਹਾਦੇਵ। ਸਭ ਤੋਂ ਬੜੀ ਖੁਸ਼ੀ ਦੀ ਗੱਲ ਹੈ ਵੀ ਜਿਹੜੀ ਅਸੀਂ 5 ਸਾਲ ਪਹਿਲਾਂ ਰਸੋਈ ਸ਼ੁਰੂ ਕਰੀ ਸੀ, ਉਹਦੇ ਵਿੱਚ ਸਾਡਾ ਹਮੇਸ਼ਾ ਇਹੀ ਰਹਿੰਦਾ ਸੀਗਾ ਵੀ ਅਸੀਂ ਲੋਕਾਂ ਨੂੰ ਨਾ ਬਿਠਾ ਕੇ ਆਨੰਦ ਨਾਲ ਭੋਜਨ ਕਰਾਈਏ। ਔਰ ਪ੍ਰਭੂ ਕਿਰਪਾ ਐਸੀ ਹੋਈ ਤੇ ਪੁਰੀ ਸਾਹਿਬ ਤੇ ਮੈਂ, ਅਸੀਂ ਦੋਨੇ ਖੜੇ ਸੀਗੇ, ਦੋਨਾਂ ਦੇ ਮੂੰਹ 'ਚੋਂ ਇਹੀ ਗੱਲ ਨਿਕਲੀ ਵੀ ਆਪਾਂ ਉਰੇ ਇਹਨਾਂ ਬਿਠਾ ਕੇ ਲੋਕਾਂ ਨੂੰ ਲੰਗਰ ਪ੍ਰਸ਼ਾਦ ਖਿਲਾਇਆ ਕਰਾਂਗੇ। ਔਰ ਉਸੇ ਦਿਨ ਇਹ ਫੈਸਲਾ ਲਿੱਤਾ ਗਿਆ ਵੀ ਮਾਂ ਅੰਨਪੂਰਨੀ ਰਸੋਈ ਜਾਂ ਮਾਂ ਰਾਮ ਭਗਵਾਨ ਜੀ ਦਾ ਮੰਦਿਰ, ਗੱਲ ਇੱਕੋ ਹੀ ਹੈ, ਕੋਈ ਫਰਕ ਵਾਲੀ ਗੱਲ ਨਹੀਂ ਹੈ। ਉਹ ਦੋਨੇ ਜੁਆਇੰਟ ਹੋ ਕੇ ਇੱਥੇ ਲੋਕਾਂ ਨੂੰ ਅਸੀਂ ਲੰਗਰ ਖਿਲਾਈਏ। ਉਹ ਕੁਝ ਦਿਨ ਹੋ ਗਏ, ਤੁਹਾਡੇ ਸਾਹਮਣੇ ਟੇਬਲ ਪਏ ਨੇ, ਆਹ ਟੇਬਲਾਂ ਉੱਪਰ ਅਸੀਂ ਲੋਕਾਂ ਨੂੰ ਬਿਠਾ ਕੇ ਖਿਲਾਉਂਦੇ ਹਾਂ ਇਸ ਕਰਕੇ।
ਤੇ ਸਰ, ਦੀਵਾਲੀ ਦੇ ਉੱਤੇ ਕੀ ਸ਼ੁਭ ਕਾਮਨਾਵਾਂ ਦਵੋਗੇ?
ਦੀਵਾਲੀ ਦਾ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜਿਹੜੇ ਬੱਚੇ ਹੈ, ਬੱਚਿਆਂ ਦੇ ਨਾਲ ਪਟਾਕੇ ਤੁਸੀਂ ਬੱਚਿਆਂ ਦੇ ਨਾਲ ਖੜ੍ਹ ਕੇ ਚਲਾਓ। ਜਿਵੇਂ ਪੁਰੀ ਸਾਹਿਬ ਨੇ ਕਿਹਾ ਵੀ ਬੜੇ ਪਟਾਕੇ ਚਲਾਓ ਤਾਂ ਅਵਾਇਡ ਕਰੋ ਔਰ ਗ੍ਰੀਨ ਦੀਵਾਲੀ ਮਨਾਓ, ਜਿਵੇਂ ਕਹਿੰਦੇ ਆ ਕਿ ਪੋਲਿਊਸ਼ਨ ਵੀ ਆਪਣੇ ਸ਼ਹਿਰ ਨੂੰ ਖਰਾਬ ਕਰਦਾ ਹੈ।
Thank you very much ਜੀ। ਮੇਰੇ ਪਿੱਛੇ ਤੁਸੀਂ ਅਰੇਂਜਮੈਂਟਸ ਦੇਖ ਸਕਦੇ ਹੋ ਕਿ ਜੇਕਰ ਕੋਈ ਵੀ ਜ਼ਰੂਰਤਮੰਦ ਬੰਦਾ ਇੱਥੇ ਲੰਗਰ ਖਾਣ ਆਉਂਦਾ ਵਾ ਤਾਂ ਉਹਨੂੰ ਬਹੁਤ ਵਧੀਆ, ਮੇਨ ਗੱਲ ਹੈ ਹਾਈਜੈਨਿਕ ਹੈ ਜੀ, ਆਰਗੈਨਿਕ ਹੈ ਤੇ ਫੂਡ ਕੁਆਲਿਟੀ ਹੈ ਜਿਹੜੀ ਅਪ ਟੂ ਮਾਰਕ ਹੈ। ਇਹ ਜਗ੍ਹਾ ਹੈ ਜੀ ਪ੍ਰਭੂ ਸ਼੍ਰੀ ਰਾਮ ਦਾ ਜਿਹੜਾ ਪੁਰਾਤਨ ਮੰਦਿਰ ਹੈ ਉਹਦੇ ਬਿਲਕੁਲ ਓਪੋਜ਼ਿਟ ਹੈ। ਤੇ ਇਹ ਸੇਵਾ ਜਿਵੇਂ ਪੁਰੀ ਸਾਹਿਬ ਨੇ ਕਿਹਾ, ਬਿਰਾਨੀ ਸਾਹਿਬ ਨੇ ਕਿਹਾ ਵਾ, ਆਪਣਾ ਧਿਆਨ ਰੱਖੋ ਤੇ ਅਜਿਹੇ ਜਿਹੜੇ ਪ੍ਰੋਗਰਾਮ ਨੇ, ਅਜਿਹੇ ਜਿਹੜੇ ਆਯੋਜਨ ਨੇ, ਉਹਨਾਂ ਦੇ ਵਿੱਚ ਆਪਣਾ ਜਿਹੜਾ ਯੋਗਦਾਨ ਹੈ ਉਹ ਜ਼ਰੂਰ ਪਾਓ, ਕਿਉਂਕਿ ਕਹਿ ਦੇਣਾ ਬੜਾ ਸੌਖਾ ਵਾ, ਇਹ ਸੇਵਾਵਾਂ ਚਲਾਉਣੀਆਂ ਬੜੀਆਂ ਔਖੀਆਂ ਨੇ। ਅੱਜ ਸਾਡਾ ਵੀ ਮਨ ਸਵੇਰੇ ਸਵੇਰੇ ਬੜਾ ਖੁਸ਼ ਹੋਇਆ ਕਿ ਉਹ ਸ਼ਖਸੀਅਤਾਂ ਦੇ ਨਾਲ ਅੱਜ ਦੇ ਅਸੀਂ ਆਪਣੇ ਦਿਨ ਦਾ ਆਗਾਜ਼ ਕਰ ਰਹੇ ਹਾਂ ਜਿਨ੍ਹਾਂ ਨੇ ਸ਼ਹਿਰ ਤੇ ਸਮਾਜ ਦੇ ਵਿੱਚ ਤੇ ਸਨਾਤਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਜੈ ਸ਼੍ਰੀ ਰਾਮ। Thank you very much ਜੀ।
ਨਹੀਂ, ਨਹੀਂ, ਖਾ ਲਓ, ਆ ਰਹੀ ਹੈ, ਆ ਰਹੀ ਹੈ।